सरफ़रोशी की तमन्ना अब हमारे दिल में है, देखना है ज़ोर कितना बाज़ुए कातिल में है। ਭਗਤ ਸਿੰਘ ਦੁਆਰਾ ਅਕਸਰ ਹੀ ਗਾਇਆ ਜਾਣ ਵਾਲਾ ਇਹ ਦੇਸ਼ ਭਗਤੀ ਦਾ ਗੀਤ। ਤੇ ਅਸੀਂ ਅੱਜ ਤੁਹਾਡੇ ਨਾਲ ਜਿਸ ਸਥਾਨ ਦੀ ਸਾਂਝ ਪਾਉਣ ਜਾ ਰਹੇ ਹਾਂ, ਉਹ ਸਥਾਨ ਹੈ ਹੁਸੈਨੀਵਾਲਾ ਵਿਖੇ ਸਥਿਤ 1965-71 ਦੀ ਜੰਗਾਂ ਨਾਲ ਸੰਬੰਧਿਤ ਅਤੇ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬੀਕੇ ਦੱਤ ਅਤੇ 50 ਮਾਤਾ ਦੀ ਸਮਾਧ ਵਾਲੇ ਸਥਾਨ, ਜੋ ਕਿ ਹੁਸੈਨੀਵਾਲਾ ਵਿਖੇ ਸਥਿਤ ਹੈ ਅਤੇ ਹਰ ਪੰਜਾਬੀ ਅਤੇ ਭਾਰਤੀ ਵੱਲੋਂ ਇਹ ਪੂਜਣਯੋਗ ਸਥਾਨ ਹਨ। 24 ਮਾਰਚ ਦੀ ਬਜਾਏ 23 ਮਾਰਚ 1931 ਨੂੰ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਅਤੇ ਲੋਕਾਂ ਦੇ ਰੋਹ ਤੋਂ ਡਰਦੇ ਹੋਏ ਚੋਰ ਦਰਵਾਜ਼ਿਓਂ ਫਿਰੋਜ਼ਪੁਰ ਦੇ ਸਤਲੁਜ ਦਰਿਆ ਦੇ ਇਸ ਸਥਾਨ 'ਤੇ ਮਿੱਟੀ ਦਾ ਤੇਲ ਪਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਪਰ ਲੋਕਾਂ ਵੱਲੋਂ ਸਮੇਂ 'ਤੇ ਪਹੁੰਚ ਕੇ ਇਹਨਾਂ ਦਾ ਰਸਮਾਂ ਦੇ ਅਨੁਸਾਰ ਸੰਸਕਾਰ ਕੀਤਾ ਗਿਆ। ਭਗਤ ਸਿੰਘ ਦੇ ਮਨ 'ਤੇ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਸਾਕਾ ਅਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਸ਼ਹੀਦੀ ਦਾ ਇੰਨਾ ਡੂੰਘਾ ਅਸਰ ਹੋਇਆ ਕਿ ਅੰਤਮ ਵੇਲੇ ਗ੍ਰਿਫਤਾਰੀ ਸਮੇਂ ਵੀ ਉਹਨਾਂ ਦੀ ਜੇਬ ਵਿੱਚੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਫੋਟੋ ਨਿਕਲੀ। ਤੇ ਇਹ ਹੈ ਉਹਨਾਂ ਸਿਰਲੱਥ ਸ਼ਹੀਦਾਂ ਦੇ ਤਸਵੀਰਾਂ ਤੇ ਭਗਤ ਸਿੰਘ ਦਾ ਜੋ ਮਨਪਸੰਦ ਦੇਸ਼ ਭਗਤੀ ਗੀਤ ਸੀ, "सरफ़रोशी की तमन्ना अब हमारे दिल में है", ਤੇ ਉਹਨਾਂ ਦਾ ਨਾਅਰਾ ਇਨਕਲਾਬ ਜ਼ਿੰਦਾਬਾਦ ਨੂੰ ਦਿਖਾਉਂਦੀ ਹੋਈ ਇਹ ਕਲਾਕ੍ਰਿਤੀ।
शहीदों की चिताओं पर लगेंगे हर बरस मेले, वतन पर मर मिटने वालों का यही नामो निशां होगा, यही नामो निशां होगा। ਆਓ ਚਲਦੇ ਹਾਂ ਉਸ ਸ਼ਹੀਦੀ ਸਮਾਰਕ ਤੇ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਲਈ। ਤੇ ਸਾਹਮਣੇ ਨਜ਼ਰ ਆ ਰਿਹਾ ਹੈ ਸਰਦਾਰ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੇ ਆਦਮਕਦ ਬੁੱਤ। ਤੇ ਇਹ ਹੈ ਉਹ ਪਵਿੱਤਰ ਪਾਕ ਸਥਾਨ ਜਿੱਥੇ ਸਾਡੇ ਸੂਰਬੀਰ ਸ਼ਹੀਦ ਸਦੀਆਂ ਤੱਕ ਸਾਨੂੰ ਪ੍ਰੇਰਨਾ ਦੇਣ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਤੇ ਸਾਹਮਣੇ ਨਜ਼ਰ ਆ ਰਹੀ ਹੈ ਉਹ ਪਵਿੱਤਰ ਜੋਤੀ। ਇਸ ਗੱਲ ਦੀ ਪ੍ਰਤੀਕ ਹੈ ਕਿ ਸਰੀਰ ਦੀ ਮੌਤ ਮੌਤ ਨਹੀਂ, ਕਿਉਂਕਿ ਜੋ ਸੋਚ ਹੈ ਉਹ ਸਦਾ ਅਮਰ ਹੈ ਤੇ ਸਦੀਆਂ ਸਦੀਆਂ ਤੱਕ ਇਸ ਫਿਜ਼ਾਵਾਂ ਦੇ ਅੰਦਰ ਗੂੰਜਦੀ ਰਹੇਗੀ। 8 ਅਪ੍ਰੈਲ 1929 ਨੂੰ ਸਰਦਾਰ ਭਗਤ ਸਿੰਘ ਨਾਲ ਮਿਲ ਕੇ ਦਿੱਲੀ ਅਸੈਂਬਲੀ ਵਿੱਚ ਬੰਬ ਸੁੱਟਣ ਵਾਲੇ ਬਟੁਕੇਸ਼ਵਰ ਦੱਤ ਦੀ ਅੰਤਮ ਇੱਛਾ ਅਨੁਸਾਰ ਉਹਨਾਂ ਦੀ ਸਮਾਧੀ ਵੀ ਇਸ ਪਵਿੱਤਰ ਸਥਾਨ ਤੇ ਬਣਾਈ ਗਈ ਹੈ, ਜੋ ਕਿ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ। ਸਰਦਾਰ ਭਗਤ ਸਿੰਘ ਨੇ ਜਿੱਥੇ ਨੌਜਵਾਨ ਭਾਰਤ ਸਭਾ ਦੀ ਨੀਂਹ ਰੱਖੀ, ਉੱਥੇ ਹੀ ਉਹ ਸਾਹਿਤਿਕ ਪ੍ਰੇਮੀ ਵੀ ਸਨ। ਉਹਨਾਂ ਨੇ ਜੇਲ੍ਹ ਵਿੱਚ ਰਹਿੰਦਿਆਂ ਬਹੁਤ ਸਾਰੀਆਂ ਡਾਇਰੀਆਂ ਲਿਖੀਆਂ ਤੇ 1930 ਵਿੱਚ ਇੱਕ ਲੇਖ ਲਿਖਿਆ, "ਮੈਂ ਨਾਸਤਿਕ ਕਿਉਂ ਹਾਂ?" ਤੇ ਉਹਨਾਂ ਦੀ ਇਸ ਸੋਚ ਨੂੰ ਦਰਸਾਉਂਦੇ ਹੋਏ ਇਹ ਬੋਰਡ ਜੋ ਕਿ ਇਸ ਪਵਿੱਤਰ ਸਥਾਨ ਤੇ ਲਗਾਏ ਗਏ ਹਨ, ਤਾਂ ਕਿ ਉਹਨਾਂ ਦੀ ਵਿਚਾਰਧਾਰਾ ਨੂੰ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚਾਇਆ ਜਾ ਸਕੇ।
ਅੱਜ 15 ਅਗਸਤ 1947 ਨੂੰ ਇਸ ਪਵਿੱਤਰ ਸਥਾਨ ਤੇ ਆ ਕੇ ਆਜ਼ਾਦੀ ਦੇ ਸਹੀ ਮੁੱਲ ਦਾ ਪਤਾ ਲੱਗਾ ਹੈ ਕਿ ਕਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਨੂੰ ਇਹ ਆਜ਼ਾਦ ਫਿਜ਼ਾ ਵਿੱਚ ਰਹਿਣ ਦਾ ਮੌਕਾ ਦਿੱਤਾ ਹੈ। ਪਰ ਉਹਨਾਂ ਦੀ ਜੋ ਸੋਚ ਸੀ, ਊਚ ਨੀਚਤਾ ਦਾ ਖਾਤਮਾ, ਧਰਮਾਂ ਦਾ ਵੰਡ ਦੀ ਰੋਕ, ਇਹਨਾਂ ਦੇ ਖਿਲਾਫ ਅੱਜ ਮਿਲ ਕੇ ਉੱਚੀ ਅਤੇ ਸੁੱਚੀ ਆਵਾਜ਼ ਵਿੱਚ ਇਹ ਨਾਅਰਾ ਬੁਲੰਦ ਕਰਨ ਦਾ, ਇਨਕਲਾਬ ਜ਼ਿੰਦਾਬਾਦ। ਤਾਂ ਹੀ ਅਸੀਂ ਉਹਨਾਂ ਸ਼ਹੀਦਾਂ ਨੂੰ ਸਹੀ ਮਾਇਨਿਆਂ ਵਿੱਚ ਆਪਣੀ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ। ਇਨਕਲਾਬ ਜ਼ਿੰਦਾਬਾਦ।